ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦੇ ਮੇਰੇ ਵੀਰੋ? ਉਸ ਤੋਂ ਬਾਅਦ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਹੀ ਅੱਠ ਵਜੇ। ਮਾੜਾ ਜਿਹਾ ਬਸ ਚੱਲ ਕੇ ਆਉਣਾ ਕਿ ਬਸ ਲੰਬੀ ਜਾ ਕੇ ਆਉਣਾ ਜੀ, ਫੇਰ ਆ ਕੇ ਕਰਾਂਗੇ ਤੁਹਾਡੇ ਨਾਲ ਵਲੌਗ ਦੀ ਆਪਾਂ ਸਟਾਰਟਿੰਗ। ਹਾਂਜੀ, ਤੇ ਮੁੰਡੇ ਕਹਿੰਦੇ ਤੜਕੋ ਤੜਕੀ ਚਾਹ ਦੀ ਥਾਂ ਤੇ ਸਟਿੰਗ ਪੀ ਕੇ ਸਰੀਰ ਬਣਾਉਂਦੀ ਹੈ ਜੀ। ਹਾਂਜੀ, ਸਟਿੰਗ ਜੀ ਜਿੰਦਾਬਾਦ। ਹੂੰ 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 ਨਾਲ ਕੁਰਕਰਾ ਜੀ। ਹਾਂਜੀ ਮੇਰੇ ਵੀਰੋ, ਹੋ ਗਈ ਜੀ ਕਹਿ ਲਾਲ ਟੋਪੀ ਨਿਊ ਡੈਨਿਮ ਪਾ ਕੇ ਜੀ, ਹੋਲਿਸਟਰ ਕੰਪਨੀ ਦੀ। ਉਹ ਤਾਂ ਕਦੇ ਪਾਈ ਨਹੀਂ, ਮੈਂ ਚੱਲ ਘਰੇ ਹੀ ਪਾ ਲੈਣਾ, ਮੇਰੇ ਕੋਲ ਵਾਧੂ ਪੰਗਾ ਯਾਰ ਇਹੋ ਜਿਹੀਆਂ, ਤੁਹਾਨੂੰ ਪਤਾ ਸੋ ਮੈਨੀ ਸਮਾਨ ਪਿਆ ਹੈਗਾ। ਤੇ ਬਸ ਹੁਣ ਕਲਿੱਪ ਸਿੱਧੀ ਮੈਂ ਘਰੇ ਆ ਕੇ ਹੀ ਲਾਉਂ ਜਦੋਂ ਕੰਮ ਕੋਈ ਨਾ ਕੋਈ ਕੰਮ ਦੀ ਗੱਲ ਕਰਨੀ ਹੋਈ, ਠੀਕ ਹੈ। ਅੱਜ ਆਪਾਂ ਕ- ਕਰਨੀ ਹੈ ਬ్రో ਕਬੂਤਰੀਆਂ ਦੀ ਡੀਵਾਰਮਿੰਗ ਵੱਡੀਆਂ ਦੀ, ਤੇ ਉਹ ਵੀਡੀਓ ਆਊਗੀ ਦਮਨੀ ਦੇ ਚੈਨਲ ਤੇ। ਓਏ ਹਾਂ ਸੱਚ ਓਏ, ਕੱਚ ਕੰਦ ਵਾਲੀ ਪੱਠੀ ਆ ਆਪਣੀ ਕਾਲੀ ਚੀਨੀ, ਉਹ ਤਾਂ ਭੁੱਲ ਹੀ ਗਿਆ ਮੈਂ ਯਾਰ। ਹੋ ਨਹੀਂ ਬੈਠੀ ਬਾਬੇ ਮੇਰੇ ਹਿਸਾਬ ਨਾਲ, ਮਾੜੇ ਜ਼ੂਮ ਮਾਰ ਕੇ ਵੇਖੀਏ। ਅ ਅ ਅ ਲੱਗਦੀ ਤਾਂ ਉਹੀ ਹੈ ਯਾਰ ਕਾਲੀ ਚੀਨੀ ਮੈਨੂੰ ਯਾਰ। ਚਲੋ ਦੇਖਦੇ ਆ ਹੁਣ ਤਾਂ ਆ ਕੇ ਵੇਖਾਂਗੇ, ਕੋਈ ਗੱਲ। ਹਾਂ ਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਉਹ ਕੋਠੀ ਤੇ ਕਬੂਤਰ ਵੀ ਹੈ ਨਹੀਂ, ਬਹੁਤ ਟੋਲੈਂਟ ਕਿੱਧਰ ਗਿਆ ਯਾਰ। ਚਲੋ ਕੋਈ ਗੱਲ ਨਹੀਂ। ਹਾਂਜੀ, ਬੁਝਾਤੀਆਂ ਜੀ ਲਾਈਟਾਂ ਨੂੰ ਟਾਈਮ ਮੁੰਡੇ ਨੇ ਜੀ, ਗਿਆਰਾਂ ਦਸ ਤੇਤੀ ਹੋ ਗਈ, ਗਿਆਰਾਂ ਤੇਤੀ ਆਖਣ ਲੱਗਾ ਸੀ, ਭੁੱਲ ਗਿਆ। ਬਾ ਕਰਦੇ ਆ ਕੋਈ ਨਾ ਕੋਈ ਦੂਆ ਪ੍ਰਬੰਧ ਬਣਾਉਣੇ ਆ। ਹਾਰ ਹੀ ਇਕੱਲੀ ਕੋਈ ਨਾ, ਇਹਦੀ ਚਾਬੀ ਮੇਰੀ ਜੇਬ 'ਚ, ਇਹ ਵੀ ਖੋਲ ਦਿੰਨੇ ਆਪਾਂ। ਨਹੀਂ, ਜੇਬ 'ਚ ਹੈ ਨਹੀਂ ਜੀ ਚਾਬੀ ਇਹਦੀ, ਚਾਬੀ ਕਿੱਧਰ ਗਈ ਜੀ? ਲਓ ਜੀ ਆ ਗਈ ਬੈਠਕ ਲਈ ਖੋਲ ਜੀ। ਲਾਈਟ ਕਰ ਦੇ ਬੰਦ ਜੀ, ਤੇ ਬਿਜਲੀ ਬਚਾਓ ਜੀ, ਭਾਰਤ ਬਚਾਓ ਜੀ। ਹਾਂਜੀ, ਬਿਜਲੀ ਬਚਾਓ ਤੇ ਬਿੱਲ ਬਚਾਓ, ਸਿੱਧਾ ਹਿਸਾਬ ਦਾ ਭਾਰਤ ਕੋਈ ਡੱਕਾ ਨਹੀਂ ਯਾਰ। ਬਾਬੇ ਕੰਮ ਟੇਢਾ ਹੋ ਗਿਆ, ਤੁਹਾਨੂੰ ਦੱਸਿਆ ਸੀ ਨਾ ਅੱਜ ਵੀ ਕਬੂਤਰਾਂ ਨੂੰ ਦਵਾਈ ਲਾਵਾਂਗੇ। ਓਏ ਭੈਣ ਰਾਤ ਦਾਣੇ ਚੱਕਣੇ ਭੁੱਲ ਗਿਆ ਮੈਂ, ਤੇ ਕਬੂਤਰਾਂ ਦਾਣੇ ਰੱਖੀ ਪੰਗਾ, ਰਿਹਾਇਸ਼ ਰੱਖੀ ਪੰਗਾ ਅੰਦਰ। ਬਾਰਾਂ ਵਜੇ ਤੱਕ ਵੇਟ ਕਰਾਂਗੇ, ਜੇ ਹੋਊਗਾ ਵਿਹਲੀਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਬਸ ਫੈ ਫਿਰ ਦਵਾਈ ਕੱਲ ਨੂੰ ਲਾਵਾਂਗੇ, ਠੀਕ ਹੈ ਕਿ ਨਹੀਂ? ਹਾਂਜੀ, ਤਿੰਨ ਮਿੱਤਰ ਹੋਰ ਆ ਗਏ, ਆ ਜਾਓ ਜੀ। ਫੁੱਲ ਫਲ ਸਿੱਟੋ ਜੀ ਬਾਹਰ ਇੱਧਰ ਤੂੜੀ ਦੇ ਰੰਗ ਭਰ ਕੇ। ਹੋਰ ਬਈ ਹੈ ਕਿਉਂ, ਕੀ ਗੱਲ ਕਰਾਉਣੀ ਹੈ?
ਤੇਰੀ ਮੰਮੀ ਨਾਲ ਤੇਰੀ ਗੱਲ ਕਰਾਉਨੇ ਆ। ਤੇਰੀ ਮੰਮੀ ਨਾਲ ਤੇਰੀ ਗੱਲ ਕਰਾਉਨੇ ਆ।
ਲੈ, ਇਹ ਵੀ ਐਟਮ ਹੀ ਹੈ ਨਾ, ਲਾਲਾ ਸਾਹਿਬ ਇਹਨਾਂ ਦਾ। ਮੈਂ ਪਹੁੰਚ ਗਏ ਪਿਉਰੀ ਵਾਲੇ ਮੁੰਡੇ। ਹੋਰ ਮੁੰਡਿਆ, ਤੇਰੇ ਸਵਾਗ ਚ ਵੇਖ ਤਿੰਨ ਮੁੰਡੇ ਸੱਦ ਕੇ ਲੈ ਬੈਠਾਇਆ ਗਾਹਾਂ ਵੀ ਭਾਵੇਂ ਬੰਦਾ ਆਊਗਾ ਆਪਣਾ ਫੁੱਲ ਫਲ ਸਿੱਟਣ ਨੂੰ। ਤੁਸੀਂ ਇੱਥੇ ਬੈਠ ਰਹੇ, ਫੁੱਲ ਸਿੱਟੇ ਨਹੀਂ ਹੋਏ। ਚਲੋ ਕੋਈ ਨਾ। ਸਟਿੰਗ ਆ ਲੈ ਇੱਥੇ ਬਹਿ ਜਾ, ਕੁਰਸੀ ਤੇ ਬਹਿ ਜਾ।
ਬਸ ਬੈਠੇ ਇਹ ਝੂਲਾ ਨਾ ਤੁਹਾਡੇ ਤੋਂ
ਕੋਈ ਨਾ, ਇੱਧਰ ਬਹਿ ਜਾ, ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ। ਮੈਂ ਦੂਜਾ ਕੱਢ ਕੇ ਲਾਉਣਾ ਮੰਜਾ। ਹਾਂਜੀ, ਬੱਸੇ ਕੱਢਦੀ ਬਾਹਰ ਬੱਸੇ। ਕੀ ਬੱਚੇ ਕੱਢੀ ਜਾਂਦੇ ਤੁਸੀਂ ਓਏ?
ਬਾਈ ਨਾਲ ਕਢਾਈ ਜਾਂਦੇ ਨੇ ਮੰਮੀ ਦੇ।
ਉਹ ਗਲਤ ਆਹ ਕੰਮ ਗਲਤ ਕਰਦੇ ਸੀ ਕੰਜਰ ਤੁਸੀਂ ਤਾਂ, ਉਹਦੇ ਆਖਣ ਨੂੰ ਅਸ਼ਲੀਲ ਕਰਦੇ ਹੋ ਵਲੌਗ ਨੂੰ ਹੈ। ਚਲੋ ਬਾਬੇ, ਆਪਣੇ ਕੋਲੇ ਤਿੰਨ ਹੀ ਰਹਿ ਗਏ, ਠੀਕ ਹੈ ਕਿ ਨਹੀਂ? ਤਿੰਨਾਂ ਚੋਂ ਵੀ ਦੋ ਹੀ ਰਹਿ ਜਾਣੀ ਸੀ, ਇੱਕ ਤਾਂ ਫੜ ਲਿਆ ਸੀ ਗੱਲ ਹਨਾ।
ਬੈਰੀ ਨੇ ਤੇ ਹੁਣ ਉਹ ਕੱਢ ਦਈਏ ਬਾਹਰ ਜਿਹੜੇ ਰਹਿ ਗਏ ਆਪਣੇ ਕੋਲ। ਇੱਕ ਤਾਂ ਹਰੇ ਢਿੱਡ ਵਾਲਾ ਹੋ ਗਿਆ ਜਿਵੇਂ, ਠੀਕ ਹੈ ਕਿ ਨਹੀਂ? ਚੱਲ ਪੁੱਤਰਾ ਓਏ, ਮੈਂ ਟੇਕ ਕੇ ਅੱਖ ਚ ਵੀ ਨਾ ਕਰੀ ਬਾਹਲੀ। ਤੇ ਇੱਕ ਚੱਕ ਲਈ ਗੁਲਾਬੀ ਕਾਂਤਰਾਂ ਵਾਲਾ, ਜਿਹੜੇ ਨੂੰ ਕੱਲ ਬੈਰੀ ਇਹਨੂੰ ਫੜ ਲਿਆ ਸੀਗਾ। ਚੱਲ ਠੀਕ ਹੈ, ਇੱਕ ਇਹ ਹੋ ਗਿਆ, ਠੀਕ ਹੈ ਕਿ ਨਹੀਂ? ਇੱਕ ਇੱਥੇ ਹੋਰ ਸੀਗਾ ਹਰੀ ਗੁਲਾਬੀ ਕਾਂਤ ਵਾਲਾ, ਯਾਰ ਕਿੱਧਰ ਗਿਆ? ਸੀ ਨਹੀਂ ਹੋ ਰਿਹਾ ਮੈਨੂੰ, ਸੀ ਨਹੀਂ ਹੋ ਰਿਹਾ ਬਾਬਿਓ। ਇਹ ਲੋ ਆਇਆ ਪੁੱਤਰਾ। ਓਕੇ, ਤਿੰਨ ਰਹਿ ਗਏ, ਤਿੰਨੇ ਕੱਢਤੇ। ਤੇ ਦੇਖੋ ਅੱਜ ਕੱਚ ਕਾਂਤ ਵਾਲੀ ਘਰੇ ਆਉਂਦੀ ਹੈ ਕਿ ਨਹੀਂ, ਹਨਾ? ਦੱਸਦੇ ਆ। ਬਾਹਲਾ ਨਹੀਂ ਹੰਕਾਰਿਆ, ਆਇਆ ਆਇਆ ਥੱਲੇ ਆਇਆ। ਅੱਚ ਵੀ ਕਰਦਾ ਬਾਹਲੀ। ਪਹੁੰਚ ਗਏ ਜੀ ਖੇਤ ਸਾਡੇ ਯਾਰ ਸੋਮੇ ਵੈਲੀ ਕੋਲੇ ਚਾਹ ਫੜਾਉਣ ਆਏ ਆ। ਹੋਰ ਸੋਮਿਆ ਸੈੱਟ ਹੈ?
ਓਕੇ ਯਾਰ।
ਤੇ ਪੂਰਾ ਦਾਣਾ ਪਾਣੀ ਪੂਰਾ ਹੈ ਕਿ ਹੈ ਨਹੀਂ?
ਨਹੀਂ, ਕਮੀ ਹੈ।
ਕਮੀ ਹੈ, ਠੀਕ ਹੈ, ਕੋਈ ਨਾ ਕਰਾਂਗੇ ਹੱਲ। ਹੋਰ ਓਕੇ ਫਿਰ? ਹਾਂ, ਅੱਛਾ ਜੀ, ਦੱਸੋ ਜੀ। ਜਾ ਫਿਰ ਤੜਕੇ ਡਰਾ ਹੀ ਦਿੱਤਾ ਕੰਜਰ ਦੇ ਮੰਗਦੇ ਬੰਦੀ ਪਈ ਮਗਰ ਮੇਰੇ ਸੌਣ ਲੱਗੇ ਲੰਬੀ ਨੰਬਰ ਵੀ ਪਛਾਣ ਗਿਆ, ਵੱਡਾ ਵੀ ਪਿੱਛੋਂ ਪਛਾਣ ਗਿਆ ਹੋਵੇਗਾ ਤੂੰ ਹਨਾ।
ਉਹ ਨੰਬਰ ਪਲੇਟ ਪਛਾਣ ਗਿਆ ਮੈਂ।
ਤੇ ਬਾਬੇ ਉਹ ਪਿੰਡ 'ਚ ਗੇੜੀ ਵੀ ਮਾਰੇ ਬਈ, ਕੱਛ ਕਾਂਤ ਵਾਲੀ ਕਿਤੇ ਵੀ ਨਹੀਂ ਦਿਸੀ। ਤੂੰ ਤੈਨੂੰ ਤੂੰ ਦੇਖੀ ਤੜਕੇ ਦੀ? ਨਹੀਂ ਵੇਖੀ? ਦਮਣੀ ਕਹਿੰਦਾ, ਦਮਣੀ ਕਹਿੰਦਾ ਮੈਂ ਵੇਖੀ ਹੈ, ਕਹਿੰਦਾ ਤੜਕੇ, ਕਹਿੰਦਾ ਤੇ ਗੇੜੇ ਮਾਰੀ ਜਾਂਦੀ ਹਾਸੀ ਨਿਕਲ ਗਈ। ਦਮਣੀ ਤੇ ਵੀ ਨਹੀਂ ਯਕੀਨ ਆਉਂਦਾ ਇੱਕ ਤਾਂ ਸਾਨੂੰ ਯਾਰ। ਬਾਕੀ ਵੀ ਇਧਰ ਨਾ ਸਰੋਂ ਤੁਹਾਨੂੰ ਦੱਸਿਆ ਸੀ ਨਾ, ਜਿਵੇਂ ਸਰੋਂ ਨਾ ਮੁਸ਼ਕ ਸਮੈਲ ਜਿਹੀ ਜਾਂਦੀ ਸੀਗੀ, ਸਿੱਲੀ ਸੀਗੀ, ਖਰਾਬ ਹੋਈ ਪਈ ਸੀਗੀ, ਠੀਕ ਹੈ ਕਿ ਨਹੀਂ? ਤਾਂ ਕਰਕੇ ਦੂਰ ਕੱਢ ਕੇ ਸੁਕਾਈ ਜਾਂਦੇ ਆ ਸਰੋਂ ਸਵਾਰ ਕੇ ਚੰਗੀ ਤਰ੍ਹਾਂ, ਠੀਕ ਹੈ ਕਿ ਨਹੀਂ? ਸਰੋਂ ਸੁਕਾ ਕੇ ਤੇ ਮੱਕੀ ਫਿਰ ਕੱਲ ਨੂੰ ਧੋਵਾਂਗੇ, ਮੱਕੀ ਅੱਜ ਨਹੀਂ ਧੋਂਦੇ ਆਪਾਂ ਕਿਉਂਕਿ ਅੱਜ ਟਾਈਮ ਹੈ ਨਹੀਂ ਆਪਣੇ ਕੋਲੇ। ਅੱਜ ਸਿਰਫ ਆਪਾਂ ਇੱਕ ਸਰੋਂ ਸੁਕਾਉਣੀ ਹੈ ਤੇ ਇੱਕ ਬਸ ਕਬੂਤਰੀ ਦੀ ਵੇਟ ਕਰਨੀ ਹੈ ਆਪਣੀ ਕੱਚ ਕਾਂਤ ਵਾਲੀ ਦੀ, ਵੀ ਕਿਸੇ ਨਾ ਕਿਸੇ ਪਾਸੇ ਉਹਨੂੰ ਭਾਲ ਕੇ ਲਿਆਉਣੀ ਅੱਜ ਆਪਾਂ, ਮੁੱਕਦੀ ਗੱਲ ਹੈ। ਹਾਂਜੀ, ਦੱਸੋਗੇ ਜੀ ਤੜਕੇ ਤੇ ਕੀ ਮਾਰਦਾ ਤੁਸੀਂ? ਹੈਂ ਜੀ, ਹੁਣ ਦੱਸਦਾ ਨਹੀਂ, ਚੋਬਰ ਦੀ ਇੱਕ ਸ਼ੂਟ ਕਰਨ ਵਾਲੀ ਹੁੰਦੀ ਹੈ। ਤੜਕੇ ਸਕੂਲ ਨਹੀਂ ਗਿਆ, ਸਪੈਸ਼ਲ ਇਹਨੂੰ ਫੋਨ ਆਇਆ ਜੀ ਮੁੰਡੇ ਨੂੰ ਭੇਜੋ, ਵੀ ਸਕੂਲ 'ਚ ਖੰਡ ਪਾਠ ਸੀਗਾ, ਖੰਡ ਪਾਠ ਦਾ ਭੂਆ ਕਹਿੰਦੇ ਮੁੰਡੇ ਨੂੰ ਭੇਜੋ ਜੀ, ਤੇ ਕਹਿੰਦੇ ਮੈਥੋਂ ਹੀ ਕਰਾਉਣਾ ਤੁਸੀਂ ਹਨਾ, ਤੇ ਵੀ ਚੱਲ ਕੋਈ ਨਾ। ਫਿਰ ਉਹਨੂੰ ਸਕੂਲੋਂ ਕੋਈ ਮੁੰਡਾ ਭੇਜਿਆ ਸਕੂਟਰੀ ਲੈ ਕੇ, ਜਿਵੇਂ ਤੁਹਾਨੂੰ ਦੱਸਿਆ ਨੀ ਤੜਕੇ ਮੈਨੂੰ ਟੱਕਰਿਆ ਗਿਆ ਇਹ, ਲੰਬੀ ਟੱਕਰੇ ਮੈਨੂੰ ਇਹ ਭਰਾਵਾ, ਮੈਂ ਡਰ ਕੇ ਮਗਰੋਂ ਆ ਕੇ ਇਹਨੇ ਰੌਲਾ ਪਾਇਆ, ਜਦੋਂ ਕਹਿੰਦਾ ਹੋਰ ਜੀ ਹੋਰ ਜੀ, ਮੈਂ ਕਿਹਾ ਯਾਰ ਕਿਹੜੇ ਨੇ ਫੜ ਲਿਆ ਮਗਰੋਂ ਆ ਕੇ। ਮੁੰਡਾ ਭੇਜਿਆ ਸਪੈਸ਼ਲ, ਠੀਕ ਹੈ ਕਿ ਨਹੀਂ? ਕੰਮ ਕੀ ਕੀਤਾ ਬਸ ਜਾ ਕੇ ਇਹਨੇ ਇਹਨਾਂ ਨੂੰ ਚੜਾ ਕੇ ਇਹਨੇ ਛੱਡ ਕੇ ਗਏ, ਕੱਲੇ ਲੰਗਰ ਦੀ ਧੱਸ ਕੱਢ ਕੇ ਆਏ ਇਹ। ਐਨੀ ਕੰਮ ਕਰਕੇ ਆਇਆ, ਪੜ੍ਹਾਈ ਪੜੂਈ ਨਹੀਂ ਕਰਕੇ ਆਇਆ? ਆ ਤੇਰੇ ਵਰਗਾ ਕੋਈ ਨਹੀਂ ਦੂਸਰਾ ਹੈ ਵੀਰੇ, ਸੱਚੀ ਗੱਲ ਹੈ। ਨਾਲੇ ਸਕੂਲੋਂ ਦੇਖ ਲੈ ਲੈ ਕੇ ਜਾਂਦੇ ਨੇ, ਛੱਡ ਕੇ ਜਾਂਦੇ ਨੇ, ਲੰਗਰ ਖਵਾਉਂਦੇ ਆ ਚੰਗਾ ਮਟਰ ਪਨੀਰ ਨਾਲ ਨਾ ਓਏ। ਤੇ ਜਿਹੜੇ ਦੋ ਬੱਚੇ ਰਹਿ ਗਏ ਸੀ ਉਹ ਵੀ ਉਡਾ ਤੇ ਜੀ ਅੱਜ ਫੇਰ ਕੱਲ ਵਾਂਗੂ ਉਡਾਏ ਜਿਵੇਂ ਕੱਲ ਉਡਾਏ ਸੀ ਨਾ ਚੋਬਰਾ ਓਏ। ਅੱਜ ਦੇਖਦੇ ਆ ਕੀ ਬਣਦਾ। ਕਾਂਤਰਾਂ ਨਾਲ ਤਾਂ ਮਾਰੂਗਾ ਠੱਪੇ ਜੱਸ ਕੇ, ਕਿ ਮਾਰੀ ਜਾਂਦਾ? ਦੋਵੇਂ ਮਾਰੀ ਜਾਂਦੇ। ਕਿੱਥੇ ਆ ਗਏ ਬਈ?
ਲਓ ਜੀ, ਹਰਾ ਢਿੱਡ ਤੇ ਗੁਲਾਬੀ ਕਾਂਤਰਾ, ਠੀਕ ਹੈ ਬਈ।
ਕੱਲ ਬਹੁਤ ਠੱਪੇ ਕੁੱਟੇ ਨੇ।
ਆ ਖੜੇ ਕੋਲ ਪਹਿਲਾਂ ਤਾਂ ਬੱਚੇ ਦਿਖਾ ਦੇਣਾ ਮੈਂ, ਇਹ ਦੇਖ ਲੈਣਾ ਬੱਚੇ ਵੀ ਕੱਲ ਕਿਹੜੇ ਦੇ ਠੱਪੇ ਵੱਧ ਕੁੱਟੇ, ਕਿਹੜੇ ਨੇ ਬੈਰੀ ਨੇ ਕਿਹੜੇ ਦੇ ਠੱਪੇ ਕਟਾਏ ਆ?
ਬੈਰੀ ਨੇ ਉਹਦੇ, ਉਹ ਸੱਚ ਕੇ ਉਹਦੇ ਗੁਲਾਬੀ ਕੰਤਰ ਵਾਲੇ ਦੇ ਠੱਪੇ ਕਟਾ ਤੇ ਜਮਾਂ ਸਾਹਮਣੇ ਇੱਥੇ ਸੀਨ ਬਣ ਗਿਆ।
ਹਾਂ ਨਹੀਂ ਗੁਲਾਬੀ ਠੱਪੇ ਕਟਾਤੇ ਸੀ ਤੇਰੇ ਸਾਹਮਣੇ ਲਾਈਵ। ਅੱਛਾ
ਉਹ ਭਰਾ ਬੈਰੀ ਦੇ ਉੱਤੇ ਫਿਰਦੀ ਬਾਹਰ ਲੈ ਗਈ ਲੈ ਗਈ ਲੈ ਗਈ। ਮੈਂ ਕੀ ਲੈ ਗਈ? ਉਹ ਉੱਥੇ ਜਾ ਕੇ ਜੋ ਖੜਕਾ ਆਇਆ ਹੋਇਆ ਮੇਰੇ ਜਮਾਂ ਅੱਖਾਂ ਸਾਹਮਣੇ, ਨਾਲ ਦੀ ਨਾਲ ਛੁੱਟ ਗਏ ਫੜ ਕੇ।
ਅੱਛਾ, ਨਾ ਨਹੀਂ, ਹਾਂ ਠੀਕ ਹੈ।
ਇਹ ਥੱਲੇ ਨੂੰ ਵੜ ਗਿਆ, ਇਹ ਸਿੱਧੀ ਟੱਪ ਗਈ। ਤਾਂ ਹੀ ਮੇਰਾ ਸ਼ੱਕ ਐ ਪਿਆ, ਮੈਂ ਕਿਹਾ ਉਧਰੋਂ ਉੱਡੀ ਹੋਊਗੀ ਕੱਚ ਕੰਦ ਵਾਲੀ ਤੇ ਉਹਦਾ ਨਾ ਕੰਮ ਕਰ ਗਈ ਹੋ ਜਾਂਦੀ ਜਾਂਦੀ
ਹਾਂ ਗੱਲ ਤਾਂ ਤੇਰੀ ਵੀ ਸਿਆਣੀ ਆ ਮੁੰਡਿਆ, ਪਰ ਦਵਣੀ ਨੇ ਤਾਂ
ਐ।
ਤੜਕੇ ਵੇਖੀ ਕੱਚ ਕਹਿੰਦੇ ਦਵਣੀ ਕਹਿੰਦੇ ਕਹਿੰਦੇ ਗੇੜੇ ਪਾਈ ਗਈ ਹੈ, ਕਹਿੰਦਾ ਉਹ ਤਾਂ ਕਹਿੰਦਾ ਚਲੋ ਹਰੀ ਗੁਲਾਬੀ ਕਾਂਤ ਵਾਲਾ ਬੱਚਾ ਤਾਂ ਵੀ ਪਹਿਲਾਂ ਉੱਡਾਇਆ ਸੀਗਾ, ਠੀਕ ਹੈ, ਤੇ ਤਾਂ ਕਰਕੇ ਜਿਹੜੇ ਦੂਜੇ ਦੋਵੇਂ ਬੈਠੇ ਸੀ, ਮੈਂ ਕਿਹਾ ਵੀ ਹੁਣ ਤਾਂ ਥੱਲੇ ਬੈਠਿਆ ਸੀ।
ਆਨੇ ਕਣੇ ਦਿੱਤਾ ਐ ਨਹੀਂ ਮੈਂ ਕਬੂਤਰ ਫੜ ਦਿੰਦੇ ਐ ਐ ਫੜਿਆ।
ਹੂੰ ਇਹ ਵੀ ਤੁਹਾਡੇ ਕੋਲ ਹੀ ਆਇਆ ਸ਼ਾਹ ਖਾਇਆ ਬੱਚੇ ਉਹ ਜਾਵੜੇ ਤਾਂ।
ਉਹ ਬੋਲੇ ਮਾਰਦੀ ਯਾਰ ਉਹ ਬੀਜ਼ੀ ਬੀਜ਼ੀ
ਹਾਂ ਚਲੋ ਨਿਗਾਹ ਤੇ ਆ ਬਈ ਬੱਚੇ ਹਨਾ, ਬਸ ਆ ਜਾਣ, ਬੈਰੀ ਬੂਰੀ ਦੀ ਡਰ ਆਉਂ ਤਾਂ ਲੱਗੇ ਆ ਬੱਚੇ ਤਿੰਨੇ ਹੈ, ਠੀਕ ਆ ਕਿ ਨਹੀਂ ਹੈ?
ਆ ਗੋਸ਼ੀ ਦੇ ਫਿਰਦੇ ਦੋ ਚਿੱਟੇ।
ਕਿੱਥੇ? ਹਾਂ ਇਹ ਆਪਣੇ ਗੋਸ਼ੇ ਦੇ ਜੀ। ਮੇਰੇ ਵੀਰੋ ਲੈ ਚੱਲ ਗਈ ਜੀ ਮੋ ਇੱਕ ਮਿੰਟ ਤੇ ਲਾਲ ਗਈ ਮੁੰਡਾ ਵਾਸਤੇ ਬ੍ਰੈਡ ਤੱਤੇ ਕਰਕੇ ਲੈ ਚੱਲ ਗਈ, ਚੁੱਪ ਕਰਕੇ ਬੈਠੇ ਉਧਰ। ਤੇਰੀ ਫੋਟੋ ਆਈ ਇਹਦੇ ਵਿੱਚ, ਤੈਨੂੰ ਤੱਤਾ ਕਰ ਦਗੇ ਬੜ ਬੱਚੇ ਦੇ ਸ਼ੇਰਾ। ਤੇ ਹੁਣ ਚੱਲਦੇ ਆ ਭਾਈ ਆਪਾਂ ਕੰਮ, ਠੀਕ ਹੈ। ਬੱਚੇ ਆਪਣੇ ਤਿੰਨੇ ਪੂਰੇ ਆ, ਹਰਾ ਢਿੱਡ, ਹਰੀ ਗੁਲਾਬੀ ਕਾਂਤ ਤੇ ਗੁਲਾਬੀ ਕਾਂਤਰਾ ਤੇ ਕੱਛ ਕਾਂਤ ਵਾਲੀ ਬਈ ਦਵਣੀ ਤਾਂ ਕਹਿੰਦਾ ਸਵੇਰੇ ਦੇਖੀ ਆ ਉਹਨੇ, ਪਰ ਮੈਂ ਨਹੀਂ ਦੇਖੀ ਬਈ, ਐਵੇਂ ਕਹਿ ਦਿਆਂ ਹਨਾ, ਠੀਕ ਹੈ ਕਿ ਨਹੀਂ। ਤੇ ਹੁਣ ਮੈਂ ਮਾੜਾ ਜਿਹਾ ਜਾ ਕੇ ਆਉਣਾ ਕੰਮ, ਹੱਥ ਤੱਕ ਮੁੜਿਆ ਹੋਊਗਾ। ਨਹੀਂ ਯਾਰ ਇੰਨੀ ਵਾਰ ਤਾਂ ਨਹੀਂ ਆਣਾ ਯਾਰ ਮੈਂ ਅੱਜ ਤਾਂ ਨਹੀਂ ਇੰਨੀ ਵਾਰ ਜਾ ਕੇ ਆਉਣਾ, ਇਹ ਤਾਂ ਨੇੜੇ ਹੀ ਜਾ ਕੇ ਆਉਣਾ ਮੈਨੂੰ ਲੱਗਦਾ ਮੈਂ ਹਨਾ। ਚਲੋ ਦੇਖਦੇ ਹਾਂ ਕੋਈ ਨਾ, ਮੈਂ ਜਾ ਆਵਾਂ ਹਨਾ, ਮਾੜੀ ਮੋਟੀ ਮਣੀ ਕੱਢ ਲਗੇ ਜੋ ਤੇਲ ਤੂਲ ਪਾਉਣ ਨੂੰ। ਹੁਣ ਪਤਾ ਫੁੱਲ ਹੀ ਕਰਾਵਾਂਗੇ ਟੈਂਕੀ ਹਨਾ, ਐਵੇਂ ਮੁੜ ਕੇ ਮੁੱਕ ਕੇ ਅੰਦਰ ਰਾਹ 'ਚ ਕੀ ਫਾਇਦਾ। ਚਲੋ ਹਾਂਜੀ ਮੇਰੇ ਵੀਰੋ, ਬੱਸੇ ਬੈਠੇ ਆ ਬਾਹਰ ਭਾਈ ਤੇ ਪਾ ਲਿਆ ਜੀ ਆਪਣਾ ਹਵਾ ਰੋਧਕ ਕੋਟ ਜੀ। ਹਾਂਜੀ ਹਵਾ ਤੇ ਠੰਡ ਦੋਵੇਂ ਚੀਜ਼ਾਂ ਹੀ ਟੱਪਣ ਦਿੰਦਾ ਜੀ, ਬਹੁਤ ਭੈੜਾ ਕੋਟ ਹੈ, ਪੂਰਾ ਯੁੱਧ ਲੜਦਾ ਹਵਾ ਤੇ ਠੰਡ ਨਾਲ ਇਹ। ਬਸ ਜਾਂਦੇ ਹੋਏ ਆਪਣੇ ਮਿੱਤਰ ਸੋਮੇ ਦੀ ਚਾਹ ਫੜਾ ਕੇ ਆਣੀ ਖੇਤ, ਚਾਹ ਰੋਟੀਆਂ। ਉਦੋਂ ਬਾਅਦ ਮਾੜਾ ਬਾਦਲ ਜਾਣਾ, ਬਾਦਲੋਂ ਲੰਬੀ ਜਾਣਾ, ਅਖਿਆਵਾੜੀ ਖਿਆੜੋਂ ਲੰਬੀ ਲੰਬੀੋਂ ਮਲੋਟ, ਮਲੋਟ ਨੂੰ ਔਲਖ ਝੌੜਾਂ ਕਰਨੀ, ਉਧਰੋਂ ਫੇਰ ਆਏ ਪਿੰਡ ਆਉਣਾ। ਬਸ ਹੁਣ ਆਏ ਨਹੀਂ ਪਤਾ ਵੀ ਹੁਣੇ ਜਾ ਕੇ ਹੁਣੇ ਹੀ ਆਇਆ, ਆਏ ਨਹੀਂ ਪਤਾ ਹੁਣ ਦਾ ਗਿਆ ਮਾਥਰੇ ਮੁੜ ਕੇ ਆਵਾਂ ਘਰੇ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ ਪਹੁੰਚ ਗਏ ਜੀ ਖੇਤ। ਆਇਆ ਸੋਮਿਆ, ਚਾਹ ਆ ਗਈ ਓਏ, ਭੱਜਾ ਭੱਜਾ ਭੱਜਾ। ਚਾਹ ਦੇ ਕੇ ਇੱਥੇ ਦੀ ਟੰਗ ਆਪਾਂ ਇਹ ਤੋਂ ਸਿੱਧਾ ਐ ਬਾ ਬਾਦਲੋਂ ਨਿਕਲ ਜਾਂਗੇ। ਖੜੇ ਆ ਜੀ ਔਲਖਾਂ, ਮਤਲਬ ਪਿੱਛੇ ਹੈਗਾ ਔਲਖ ਪਿੰਡ ਉਹ ਵਾਲਾ, ਠੀਕ ਹੈ, ਜਿਹੜਾ ਦਿਖੀ ਜਾਂਦਾ ਤੁਹਾਨੂੰ, ਦੇਖ ਰਿਹਾ ਕਿ ਨਹੀਂ? ਉਹ ਦੇਖੋ ਬੋਰਡ ਤੇ ਵੀ ਲਿਖਿਆ ਹੋਣਾ, ਪਤਾ ਨਹੀਂ ਵੀ ਬੋਰਡ ਤੇ ਹੋਈ ਵੀ ਲਿਖਿਆ। ਸਾਹਮਣੇ ਕਰਾਈ ਵਾਲਾ ਪਿੰਡ, ਠੀਕ ਹੈ ਜੀ, ਉਹ ਵਾਲਾ। ਬਸ ਚੱਲਦੇ ਹਾਂ ਹੁਣ ਆਪਾਂ ਔਲਖਾਂ ਤੋਂ ਕਰਾਈ ਵਾਲਾ, ਤੇ ਦੁਬਾਰਾ ਤੁਹਾਨੂੰ ਪਤਾ ਵੀ ਮਾਨਾ ਬਹੁਤ ਦੂਰ ਜਾ ਕੇ ਆਊਗਾ। ਮੋਟਰਸਾਈਕਲ ਤਾਂ ਕਿੰਨਾ ਚਲਾਤਾ ਅੱਜ? ਅੱਜ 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 ਮੋਟਰਸਾਈਕਲ ਚੱਲ ਗਿਆ।
ਸਵੇਰੇ ਸੀਗਾ ਨੌ ਸੌ ਪੈਂਹਠ ਸੀਗਾ, ਇੱਕ ਹਜ਼ਾਰ ਚੁਤਾਲੀ ਹੋ ਗਿਆ ਤੇ ਹਜੇ ਬੜਾ ਚੱਲਣਾ, ਰੋਜ਼ ਸੌ ਡੇਢ ਸੌ ਕਿਲੋਮੀਟਰ ਚੱਲਦਾ ਹੈ। ਪਿੰਡਾਂ ਪਿੰਡਾਂ ਹੀ ਸੌ ਡੇਢ ਸੌ ਕਿਲੋਮੀਟਰ ਚਲਾ ਦਿੰਦੇ ਇਹਨੂੰ, ਠੀਕ ਹੈ ਕਿ ਕੱਲਾ ਮੈਂ ਚਲਾਉਣਾ। ਚਲੋ ਚੱਲਦੇ ਆ ਪਿੰਡ ਬਾਬੇ, ਬਸ ਘਰੇ ਆ ਕੇ ਫਿਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਹੈ ਕਿ ਨਹੀਂ? ਬਾਕੀ ਵਿੰਡ ਬ੍ਰੇਕਰ ਕੋਟ ਹੈ, ਹੁਣ ਇਹਨੂੰ ਕੱਸ ਲੈਣਾ, ਇਸ ਤੋਂ ਬਾਅਦ ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਲਓ ਜੀ, ਇੱਕ ਧਾਰਮਿਕ ਸਥਾਨ ਦੇ ਦਰਸ਼ਨ ਕਰਾ ਦਿੰਦੇ ਆ ਤੁਹਾਨੂੰ, ਠੀਕ ਹੈ ਕਿ ਨਹੀਂ? ਇੱਥੇ ਛੋਟਾ ਹੁੰਦਾ ਹੁੰਦਾ ਸੀਗਾ ਮੈਂ, ਮਤਲਬ ਜਦੋਂ ਵਿਸਾਖੀ ਦਾ ਮੇਲਾ ਲੱਗਦਾ ਸੀਗਾ ਚੌਦਾਂ ਅਪ੍ਰੈਲ ਨੂੰ, ਤੇ ਤਿੰਨ ਦਿਨ ਚੱਲਦਾ ਹੁੰਦਾ ਸੀ ਇੱਥੇ, ਨਾਨਕੇ ਨਾਲ ਹੀ ਨਾ ਆਪਣੇ, ਸਾਰੇ ਇੱਥੇ ਲੈ ਕੇ ਆਉਂਦੇ ਸੀਗੇ, ਠੀਕ ਹੈ, ਟਰਾਲੀ ਭਰ ਕੇ। ਛੋਟੇ ਹੁੰਦੀਆਂ ਮੈਮਰੀਜ਼ ਇੱਥੇ ਲੰਘਦਾ ਟੱਪਦਾ ਉਦੋਂ ਉਹ ਹੁੰਦੀਆਂ, ਰਿਵਾਈਂਡ ਹੋ ਜਾਂਦੀਆਂ ਚੀਜ਼ਾਂ ਸਾਰੀਆਂ। ਪਿੰਡੀ ਸਾਹਿਬ ਹੈ ਇਹ ਜਗ੍ਹਾ ਦਾ ਨਾਂ। ਹਾਂ ਜੀ ਮੇਰੇ ਵੀਰੋ, ਪਹੁੰਚ ਗਏ ਜੀ ਘਰੇ, ਘਰੇ, ਘਰੇ ਪਹੁੰਚ ਗਏ ਜੀ ਘਰੇ ਜੀ। ਅੱਗੇ ਸਵਾਗਤ ਲਈ ਦੋ ਚੋਪਰ ਬੈਠੇ ਜੀ। ਦੱਸੋ ਜੀ, ਪੱਠੀ ਕਿੱਥੇ ਆਪਣੀ ਜੀ? ਹੈ ਤੜਕੇ ਦਮਣੀ ਹੁੰਦੀ ਸੀ, ਉਦੋਂ ਉਦੋਂ ਬਾਅਦ ਨਹੀਂ ਪਤਾ ਲੱਗ ਕਿੱਧਰ ਗਈ ਹੈ ਨਾ, ਉਦੋਂ ਬਾਅਦ ਨਹੀਂ ਪਤਾ ਵੀ ਇੱਕ ਵਾਰੀ ਬਾਅਦ ਤੜਕੇ ਦਿਸੀ ਆ ਹਨਾ ਉਹ, ਉਦੋਂ ਬਾਅਦ ਕੁਛ ਕੋਈ ਆਈਡੀਆ ਨਹੀਂ ਕੀ ਹਿਸਾਬ ਕਿਤਾਬ ਹੈ।
ਹੁਣ ਹੁਣ ਨਹੀਂ ਪਤਾ। ਇਹ ਦੇਖੀ ਮੈਂ ਹੀ ਵੇਖੀ ਨਹੀਂ ਸਿੱਧੇ ਹਿਸਾਬ ਨਾਲ ਲਾ ਹਿਸਾਬ ਸੱਚ ਵੀ ਉਹਦਾ ਗੱਪ ਹੀ ਹੋ ਸਕਦਾ,
ਹਾਂ, ਉਧਰੋਂ ਪੰਜਾਬੀ ਮੁੰਡੇ, ਪੰਜਾਬੀ
ਸੱਚ ਵੀ ਉਹਦਾ ਗੱਪ ਹੀ ਹੋ ਸਕਦਾ ਸੀ, ਨਾ ਹੀ ਮੰਨੋ ਤੀ ਉਹਨੂੰ ਤਾਂ।
ਪੰਜਾਬੀ ਮੁੰਡੇ ਪਤੰਗ ਚੜਾਈ ਜਾਂਦੇ ਆ ਯਾਰ, ਆਪਣੇ ਕੋਲ ਹੈ ਨਹੀਂ ਗੇ, ਨਹੀਂ ਤਾਂ ਹੁਣ ਖਤਾ ਪਾ ਦਿੰਦੇ ਆਪਾਂ ਉਹਨਾਂ ਦੇ।
ਆਪਣੇ ਪਤੰਗ ਹੀ ਹੈ ਨਹੀਂ ਆ।
ਹੈਂ ਕੀ ਇਹ?
ਹਾਂ ਲਾ ਪਹਿਲਾਂ ਬਾਅਦ ਚ।
ਅੱਛਾ ਠੀਕ ਆ, ਮੂੰਹ ਬੰਨੇ ਦਾ ਵਿਖਾਏ ਨਹੀਂ ਉਹ, ਠੀਕ ਆ ਕਿ ਨਹੀਂ? ਹਾਂ ਜੀ, ਦੇਖੋ ਜੀ, ਡਰ ਤਾਂ ਨਹੀਂ ਲੱਗਦਾ ਵੇਖ ਕੇ। ਚੱਲੇ ਆ ਜੀ ਕਾਲ ਚਕਾਨ ਵਾਲੀ ਕਬੂਤਰੀ ਭਾਲਣ ਜੀ, ਸਿੱਧਾ ਸਾਡਾ ਛੱਕ ਅਮਰੀਕੀ ਤੇ, ਸਿੱਧਾ ਜਾ ਕੇ ਅਮਰੀਕੀ ਦੀ ਲੱਤ ਭਰਨੀ ਹੈ, ਠੀਕ ਆ ਕਿ ਨਹੀਂ? ਆ ਗਿਆ ਬਸ, ਆ ਲਈ ਆਉਂਦੇ ਇਹਦੇ ਚ ਕੀ ਪਾ ਕੇ ਖਾੜ ਜਾ ਹੁਣੇ।
ਆ ਕਾਲਾ ਕਾਲੇ ਕਿੰਨਾ
ਹਾਂ,
ਹੋਰ ਅਮਰੀਕੀ ਬੱਚਾ ਇਹ ਤਾਂ ਦੇ ਦੇ ਸਾਡਾ,
ਬੱਚਾ ਦੇ ਭਰਾਵਾ ਖੜ ਜਾ ਯਾਰ, ਬੱਚਾ ਨਹੀਂ ਹੁੰਦਾ ਯਾਰ ਤੂੰ।
ਕਿੱਧਰ ਗਿਆ? ਚੱਲ ਯਾਰ,
ਹਾਂ, ਤੂੰ ਯਾਰ ਤੂੰ ਯਾਰ
ਉਹ ਮੈਂ ਹੁਣ ਤੂੰ ਤੂੰ ਕੰਮ ਕਰ ਕਰ ਕਰ
ਅਮਰੀਕੀ ਮਾਨ ਵਾਲੇ ਦੇ।
ਖੰਗਰੀ ਭੰਨੀ ਵੇ ਭਾਈ ਦੀ ਮੁੰਡੇ ਦਾ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਉਸਤਾਦ ਜੀ ਦੇ ਕਬੂਤਰ ਸਾਡੇ ਆ। ਕਾਲਾ ਚੀਨਾ ਬੱਚਾ ਆਪਣਾ ਚੱਕ ਲਾ।
ਚੱਕ ਲਗੇ।
ਨਹੀਂ ਮਿਲ ਜਾਂਦਾ ਹੈ, ਇਹ ਤਾਂ ਬਹੁਤ ਦੂਰ ਹੈ।
ਕਿੱਥੋਂ ਲੈ ਕੇ ਆਂਦਾ? ਬਹੁਤ ਦੂਰੋਂ। ਦੂਰ ਕਿਤੇ ਤੂੰ ਰਹਿ ਕੇ, ਤੂੰ ਕਹਿੰਦਾ ਟੱਪਾ ਨਹੀਂ ਕਦੇ, ਦੂਰ ਕਿੱਥੋਂ ਲਿਆਂਦਾ ਤੂੰ? ਹੈ
ਆ ਬੇਟਾ, ਆ ਬੇਟਾ, ਚੱਕ ਲੈ, ਚੱਕ ਲੈ।
ਆ ਹਲਦੀ ਕਿਹੜਾ ਬਣੀ ਮੈਂ ਆਏ ਉਹੀ ਗੱਲਾਂ।
ਇਹ ਤਾਂ ਹੋਵੇ।
ਨਹੀਂ, ਅਮਰੀਕੀ ਉਹਦੇ ਰੰਗ ਲੱਗਿਆ ਗੁਲਾਬੀ ਕੱਛ ਚ, ਢਿੱਡ ਤੇ ਨਹੀਂ ਲੱਗਿਆ, ਕੱਛ ਚ ਲੱਗਿਆ।
ਉਹ ਨਹੀਂ ਨਹੀਂ, ਲਾਲ ਰੰਗ ਲੱਗੇ ਬੈਠਾ ਸੀ ਕੋਠੀ ਤੇ। ਮੈਂ ਕਿਹਾ
ਨਿੱਕੇ ਕਰੋ ਲੈਂਦਾ
ਕਿਹੜੀ ਕੋਠੀ ਤੇ? ਆ ਕੋਠੀ ਤੇ ਬੈਠਾ ਸੀਗਾ।
ਨਹੀਂ, ਇਹ ਤਾਂ ਮੈਂ ਇੱਥੋਂ ਲੈਣਾ ਤੇਰੇ।
ਨਿੱਕੇ ਗਾ ਭਰਾਵਾ ਖੁੱਡਾ।
ਕਿਹੜਾ? ਆਹਾਂ ਹਾਂ ਹਾਂ, ਇਹ
ਹਾਂ ਨਿੱਕੇ ਗਾ
ਚਲੋ ਅਮਰੀਕੀ ਉਸਤਾਦ ਨਾਲ ਜੀ ਗੇਮ ਗੂਮ ਮੰਡ
ਦੁਕਾਨ।
ਆ ਮੇਰਾ ਕੱਢ ਦੁਬਾਰਾ
ਰਿਹਾ ਆ। ਦਮਣੀ ਤੇ ਲਗਾ।
ਇਹ ਨਾ
ਯਾਰ, ਮੇਰੇ ਕੋਲ ਵੀਡੀਓ YouTube ਤੇ ਪਈ ਦੂਤੇ ਕੀ ਯਾਰ।
ਨਹੀਂ, ਤੇਰਾ ਕਿਵੇਂ ਹੈ? ਮੀਨ ਸੁਣਾਉਂਦਾ ਰਿਹਾ।
ਯਾਰ ਮੇਰਾ ਯਾਰ, ਮੈਂ ਦੱਸਤਾ ਮੁੱਕੀ ਮਰੂ ਮੈਂ।
ਹਾਂ, ਤੂੰ ਤਾੜ ਦੇ ਕਬੂਤਰ ਨੂੰ ਆਹ।
ਐਵੇਂ ਹੀ ਤਾੜ ਦੇ ਯਾਰ।
ਹਾਂ, ਜਾ ਹਾਂ, ਕਾਹਦੀ ਤਾੜੇ ਨੂੰ
ਆ ਕਾਦੀ ਉਹ ਨਹੀਂ ਤਾੜਦਾ ਮੈਂ ਯਾਰ, ਮੈਂ ਮੇਰਾ ਯਾਰ ਇਹ
ਤੇਰਾ ਲੈ ਜਾ ਫਿਰ ਤੂੰ ਤੂੰ ਲੈ ਜਾ,
ਲੈ
ਮੈਂ ਲੈ ਕੇ ਜਾਊਂਗਾ ਫਿਰ।
ਓ ਯਾਰ ਖੋਲੀ ਯਾਰ,
ਲੈ ਜਾ, ਲੈ ਜਾ।
ਆ ਗੋਲੀ।
ਕੀ ਹੋਊਗਾ ਤੇਰੇ ਕੋਲ ਉੱਡ ਗਿਆ ਹੋਊਗਾ।
ਵੇਖਿਆ ਮੈਂ ਲੋਹੇ
ਮੈਂ ਉਹ ਇਹਦੇ ਚ ਮੰਨਦਾ ਮੈਂ, ਪਰ
ਹੂੰ, ਉਹ ਤਾਂ ਗੱਲ ਹੈ, ਪਰ ਗਿਆ ਤੇਰੇ ਕੋਲ
ਮੈਂ ਵੀਡੀਓ ਦੇਖੀ ਆ।
ਗਿਆ ਮੇਰੇ ਕੋਲ ਹੈ ਉਹ ਯਾਰ ਆਇਆ ਹੁਣ ਮੈਂ ਕਿਹੜਾ ਫਰਕ ਕਿਹੜਾ ਆਇਆ ਇਹਨੂੰ।
ਤੇ ਤੈਨੂੰ ਡਾਊਨ ਉੱਡ ਕਾ ਦਿੱਤਾ ਤੈਨੂੰ ਕੰਜਰ ਦੇ। ਤੇ ਹੋਰ
ਇਹ ਹੁਣ ਆਪ ਹੀ ਆ ਕੇ ਵੜਿਆ ਸੀ ਇਹ, ਤੇ ਆਪ ਹੀ ਤਿੰਨ ਚਾਰ ਦਿਨ ਲਾ ਕੇ ਮੇਰੇ ਕੋਲ ਇਹ, ਤੇ ਆਪ ਹੀ ਉੱਡਿਆ ਇਹ।
ਆ ਵੀ ਆ ਗਿਆ। ਹਾਂ ਠੀਕ ਹੈ, ਕਰਤਾ ਜੀ ਵਾਪਸ ਅਮਰੀਕੀ ਦਾ ਕਬੂਤਰ।
ਲੱਗੀ ਹੈ ਓਏ, ਕਿੰਨੇ ਅਮਰੀਕ ਹਜ਼ਾਰ, ਓਏ ਹਜ਼ਾਰ ਰੁਪਏ ਕਿਹੜੀ ਟੁਚਕਣੀ ਨਵੀਂ ਔਰ ਕੁਛ ਨਵੇਂ ਦਾ ਮਾੜੀ ਉਹ ਨਵੀਂ ਦਾ ਸੀ
ਆਓ ਚੱਕ ਛੱਡਤਾ। ਇਹਦੇ ਚ ਇਹ ਹਜ਼ਾਰ ਦਾ ਤਾਂ ਕੋਈ ਮਾੜਾ ਨਹੀਂ ਯਾਰ ਦਮਣੀ ਯਾਰ, ਇਹ ਕਬੂਤਰ ਤੜਦੇ ਹੋਵੇ ਸਾਨੂੰ ਦਸ ਗਿਆਰਾਂ ਸੌ ਦੇਣ।
ਕਹਿਣਾ ਹੈ।
ਇਹੋ ਨਹੀਂ ਦਿੰਦਾ। ਹਾਂਜੀ, ਸਾਰੇ ਪਿੰਡ 'ਚ ਦੇਖ ਲਿਆ ਜੀ, ਠੀਕ ਹੈ। ਤੇ ਅਮਰੀਕੀ ਤੇ ਬਈ ਅਮਰੀਕੀ ਨੂੰ ਗੇਟ ਜੜਿਆ ਆਇਆ ਸੀ, ਸਾਨੂੰ ਗਾਲਾਂ ਕੱਢੀ ਆਇਆ ਸੀ, ਭੱਜ ਆਈ ਹੈ ਕਿ ਨਹੀਂ। ਉਹਨੂੰ ਗੇਟ ਜੜ ਕੇ ਸਾਰੇ ਪਿੰਡ 'ਚ ਗੇੜਾ ਲਾ ਕੇ ਤੇ ਹੁਣ ਚੱਲਿਆ ਅਮਰੀਕੀ ਨੂੰ ਗੇਟ ਖੋਲਣ, ਠੀਕ ਹੈ ਕਿ ਨਹੀਂ? ਤੇ ਆਏ ਨਹੀਂ ਪਤਾ ਜਦ ਜੇ ਬਾਹਰ ਖੜਾ ਸੀ ਉੱਤੇ ਪੁੱਠੀ ਮੋੜ ਲਾਂਗੇ ਨਾਲ ਦੀ ਨਾਲ ਹੀ, ਫੇਰ ਫੇਰ ਦਵਾ ਲਾਂਗੇ ਆਪਾਂ, ਫੇਰ ਨਹੀਂ ਖੜਦੇ ਆਪਾਂ।
ਪਾ ਪਾੜ ਲਾਈ ਕਰ।
ਚਲੋ ਦੇਖਦੇ ਆ, ਦਿਖਾਉਣਾ ਚੱਲ ਕੇ। ਹਾਂਜੀ, ਹੁਣ ਦੇਖਦੇ ਆ। ਮੇਰੇ ਹਿਸਾਬ ਨਾਲ ਦੂਰ ਦੂਰ ਹੀ ਕੀ ਕਰੋ, ਉਧਰੋਂ ਨੇੜੇ ਨਾ ਕਰੀ ਉਹਦੇ। ਉਹ ਨਹੀਂ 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 ਖੋਲਿਆ ਨਾ, ਖੜ ਜਾ ਇੱਕ ਮਿੰਟ, ਦੱਬ ਕੇ ਜਾਣ ਦੇ।
ਉਹ ਬੋਲ ਜੇ ਮਾਰੀ ਜਾਂਦਾ ਹੋਊਗਾ।
ਇਹ ਖੜ ਜਾ, ਖੜ ਜਾ, ਖੜ ਜਾ।
ਐ ਫਿਰ ਉਹ ਡਾਂਗ ਮਾਰ ਦੂਗਾ।
ਨਹੀਂ ਨਹੀਂ, ਡਾਕ ਤਾਂ ਨਹੀਂ, ਖੋਲ ਦੇ ਓਏ। ਇਹ ਖੋਲ ਦੇ, ਖੋਲਿਆ।
ਖੋਲ ਦੇ, ਖੋਲ ਦੇ।
ਉਹ ਖੋਲਤਾ ਓਏ। ਹਾਂਜੀ, ਕਰਦੇ ਜੀ ਬੱਚੇ ਅੰਦਰ ਜੀ। ਅਮਰੀਕੀ ਨੂੰ ਖੋਲਿਆ ਦਾ ਗੇਟ ਜੀ। ਓਏ ਓਏ ਓਏ, ਖੋਲ ਖੋਲ ਖੋਲ। ਕਿਤੇ ਕੁਤ ਨਹੀਂ ਬੈਠੀ, ਜਿੰਨੇ ਸੀ ਉਨੇ ਹੀ ਜਿੰਨੇ ਛੱਡ ਗਏ ਸੀ। ਹਾਂਜੀ, ਹਰੇ ਕੰਗ ਹਾਈ ਗਾਈ ਵੀ ਕੰਜ ਕੱਚੇ ਬਹਿ ਗਈ, ਪੈਰਾਂ 'ਚ ਕੱਚਾ ਹੋ ਗਿਆ ਕੰਜਰ ਦਾ, ਖੁੱਡੇ ਤੇ ਬਹਿ ਗਿਆ। ਚਲੋ ਜੀ, ਚਲੋ ਛਤਰੀ ਚੱਕੋ ਜੀ, ਫੇਰ ਆਊ ਜੀ। ਚਲ ਓਏ, ਚੱਲ ਛਤਰੀ ਤੇ ਖੜ ਜਾ, ਫਿਰ ਮੈਨੂੰ ਆਉਣ ਦੇ। ਛੱਡ ਦੇ ਜੀ ਲਾਈਟਾਂ, ਲਾਈਟ ਲਾਈਟ ਮਾਰ ਕੇ ਬੰਦੇ ਦੇ ਅੱਖਾਂ 'ਚ ਅੰਨੀ ਕਰਤੀ ਜਾਵਾਂ। ਹੁਣ ਖੁੱਡਿਆਂ ਦਾ ਲਾਈਟਾਂ ਛੱਡਦੇ ਆ ਹੈ ਆਈ ਆ ਫਿਰ ਬੱਲਿਆ ਕਦਾਣਾ ਮੈਂ ਰੈਡੀ ਆ ਵੀ ਸਾਰੇ ਕਬੂਤਰਾਂ ਦਾ।
ਆਈਆਂ ਤੇ ਕਿਵੇਂ ਵੇਖਾਂਗੇ ਜਦੋਂ ਹਟ ਗਿਆ।
ਠੀਕ ਹੈ ਜੀ, ਇਹ ਖੜ ਜੀ ਦੋ ਘੰਟੇ
ਇਹ ਕੀ ਕਰੀ ਜਾਂਦੇ? ਖੜ ਜਾ ਦੋ ਘੰਟੇ ਭੁੱਖੇ ਮਾਰ ਕੇ ਦੋਵੇਂ ਜਾਗ ਪਈਆਂ।
ਮੂੰਹ ਚਾਨਣ ਜਿਹਾ ਹੋਇਆ ਹਨਾ। ਆਇਓ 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 ਪੁੱਤ।
ਹਾਂ,
ਲਓ ਜੀ, ਖੁੱਡਾ ਨੰਬਰ ਇੱਕ ਕੰਪਲੀਟ ਹੈ ਜੀ।
ਇਹ ਖੋੜਾ ਨੰਬਰ ਦੋ।
ਖੁੱਡਾ ਨੰਬਰ ਦੋ ਮਾਦੀਓ ਕੀ ਤਰਫ ਵੇਖਾਂ ਆਂਡੇ ਹੀ ਆਂਡੇ ਜੀ। ਆਇਓ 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 ਪੁੱਤ, ਓਕੇ ਦੀ ਰਿਪੋਰਟ ਜੀ।
ਹਾਂਜੀ, ਆਂਡੇ ਹੀ ਆਂਡੇ।
ਠੀਕ, ਆਇਓ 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 ਪੁੱਤ, ਆਇਓ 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 ਬੇਟਾ, ਆਇਓ ਆਇਓ ਆਇਓ
ਖੋੜਾ ਨੰਬਰ ਤਿੰਨ ਐਂਡ ਚਾਰ।
ਮੱਕੀ ਬਹੁਤ ਸਵਾਦ ਲੱਗਦੀ ਆ,
ਪੁੱਤ।
ਹੂੰ,
ਮੱਕੀ ਬਹੁਤ ਸਵਾਦ ਲੱਗਦੀ।
ਓਕੇ ਹੋ ਗਈ ਰਿਪੋਰਟ, ਠੀਕ ਹੈ ਜੀ।
ਬਾਲੀ ਸਵਾਦ ਮੱਕੀ। ਖੋਡਾ ਨੰਬਰ ਚਾਰ ਜੀ।
ਆਇਓ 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 ਪੁੱਤ। ਰਹਿ ਗਈ ਸੀ ਕੱਲੀ ਬੈਠਕ ਤੇ ਉਧਰ ਵੀ ਰੱਖਿਆ ਜੀ, ਚੱਲ ਕੇ ਹੁਣ ਆਪਾਂ।
ਬਟ ਨੰਬਰ ਪੰਜ ਜੀ।
ਠੀਕ, ਹਾਂਜੀ, ਬੈਠਕ ਚ ਲਓ ਜੀ ਦਾਣਾ ਪਾਣੀ ਓਕੇ ਰਿਪੋਰਟ।
ਗੇਰ ਦੋ ਹੀ ਗੇਰ ਦੋ।
ਹਾਂਜੀ, ਚਲੋ ਜੀ, ਚਲੀਏ ਹੁਣ ਆਪਾਂ ਟੈਂਕੀ ਤੇ ਕਬੂਤਰੀ ਵੇਖਣ। ਪਾਣੀ ਲਾਉਣ ਤਾਂ ਨਹੀਂ ਕਹੀ ਰੱਖਦੇ, ਤੂੰ ਰਹਿਣ ਦੇ, ਤੂੰ ਆਪ ਦੇ ਨਾਲ ਖਾ ਲਈ ਕਿਤੇ।
ਸਾਰੀ ਉਮਰ ਲਾਇਆ
ਹਾਂ, ਤੇ ਹੁਣ ਬਾਬਾ ਨਾ ਇੱਕ ਨਾ ਯਾਦ ਆਈ ਮੇਰੀ ਗੱਲ, ਮੈਂ ਕਿਹਾ ਯਾਰ ਟੈਂਕੀ ਤਾਂ ਰਹੀ ਗਈ ਵੇਖਣ ਵਾਲੀ, ਕੀ ਪਤਾ ਟੈਂਕੀ ਤੇ ਹੋਵੇ, ਕੀ ਪਤਾ ਹੈ।
ਕੋਈ ਪਤਾ ਨਹੀਂ, ਚੜ ਜਾਂਗੇ ਗਿੱਲਾ ਗਿੱਲਾ ਤੋਂ ਫਿਰ ਬਸ ਫਿਰ।
ਚੜ ਤਾਂ ਮੈਂ ਤਾਂ ਮੈਨੂੰ ਤਾਂ ਭੁਲੇਖਾ ਜਿਹਾ ਪੈ ਗਿਆ, ਮੈਂ ਤਾਂ ਤਾਂ ਵੀ ਚੜ ਜੂ, ਮੈਂ ਤਾਂ ਬਹਾਨਾ ਹੀ ਪਾ ਲੈਣਾ ਉਸ ਤਾਂ ਨਾ ਸਵਾਦ ਜਿਹਾ ਵਾਲਾ ਹੁੰਦਾ ਉੱਚੀ ਥਾਂ 'ਚ। ਤੇ ਨਾਲੇ ਆਉਂਦੇ ਹੋਏ ਦੁੱਧ ਫੜੀ ਲਿਆਵਾਂਗੇ, ਅੱਜ ਕਬੂਤਰਾਂ ਨੂੰ ਲਾਸਟ ਦਿਨ ਦੁੱਧ ਦੇਣਾ ਹੈਗਾ। ਚਲੋ ਫਿਰ ਚੱਲੀਏ ਜੀ। ਕਹਿੰਦੇ ਪੈਰ ਬ੍ਰੇਕ ਮੈਂ ਧਰਦਾ, ਮੈਂ ਧਰਦਾ, ਨਹੀਂ ਫਿਰ ਮੈਂ ਧਰਦਾ।
ਤੂੰ ਧਰ, ਚੱਲ ਤੂੰ ਧਰ।
ਚੱਲ ਚਲੋ ਚਲੋ ਚਲੋ।
ਬੰਦ ਕਰ ਲੋ।
ਉਹ ਤੇਰੀ ਭੈਣ ਹੈਗਾ ਕੋਈ ਬਾਹਰ ਰੋਕ ਲੋ। ਹੈ ਨਹੀਂ, ਹੈ ਨਹੀਂ, ਹੈ ਨਹੀਂ, ਇੱਧਰ ਤਾਂ ਹੈ ਨਹੀਂ ਕੋਈ, ਇੱਧਰ ਤਾਂ ਹੈ ਨਹੀਂ, ਇੱਧਰ ਤਾਂ ਹੈ ਨਹੀਂ, ਇੱਧਰ ਤਾਂ ਹੈ ਨਹੀਂ। ਦੇਖਦੇ ਹੋਰ ਉਹ ਗੋਲ ਦੀ ਟੈਂਕੀ ਤੇ ਤਾਂ ਨਹੀਂ ਹੈ ਨਹੀਂ ਕੁਝ ਕਿਤੇ।
ਲੋਕ ਆਖਣਗੇ ਕਮਲੇ ਮੇਰੇ ਸਾਰੇ, ਲੋਕ ਆਖਣਗੇ ਮੇਰੇ ਸਾਰੇ।
ਮੁੜ ਕੇ ਘਰੇ ਜਾਣਾ।
ਵੇਖ ਲਈ ਗਜਰੇਲਾ ਪਾਣੀ
ਹਾਂਜੀ, ਆ ਗਏ ਜੀ ਦੁੱਧ ਲੈ ਕੇ। ਤੇ ਟੈਂਕੀ ਤੇ ਬਈ ਨਿਗਾਹ ਮਾਰਨ ਦੀ ਮੋਟਰਸਾਈਕਲ ਦਾ ਮੂੰਹ ਚਕਾ ਕੇ ਤਾਂ ਸਿੱਧੀ ਮਾਰੀ ਲਾਈਟ, ਸਾਨੂੰ ਤਾਂ ਕੋਈ ਦਿਸਿਆ ਨਹੀਂ, ਉੱਤੇ ਵਿੱਚ ਬੈਠਾ ਹੋਇਆ ਤਾਂ ਕੁਝ ਕਹਿ ਨਹੀਂ ਸਕਦੇ ਬਈ।
ਵਿੱਚ ਪਾਣੀ ਚੈੱਕ ਕਰਨ ਗਿਆ।
ਜਿਵੇਂ ਉਦੋਂ ਆਪਣਾ ਹਰੇ ਟੂਸੇ ਟੱਬਰੇ ਵਾਲਾ ਬੈਠਾ ਸੀ, ਉਹ ਦਿਸ ਸਕਦਾ ਕਿਸੇ ਹਿਸਾਬ ਤੇ? ਨਹੀਂ ਦਿਸ ਸਕਦਾ ਨਾ, ਉਹ ਔਖਾ ਨਾ, ਸੈਂਟਰ 'ਚ ਬੈਠਾ ਸੀਗਾ ਤੇ ਹਾਂ, ਝੁੰਬੀ ਜੀ ਕੋਲੇ ਵਿਚਾਲੇ, ਤੇ ਸਾਨੂੰ ਤਾਂ ਵੀ ਬਾਹਰੋਂ ਬਾਹਰੋਂ ਦਿਸੀ ਨਹੀਂ, ਤਾਂ ਹੀ ਫਿਰ ਮੈਂ ਕਿਹਾ ਯਾਰ ਛੱਕ ਦੇ ਆਧਾਰ ਤੇ ਕਦਰ ਚੜਦੇ ਯਾਰ, ਠੰਡ ਜੀ ਸੀ ਡਿੱਗ ਪੈਂਦੇ ਤਾਂ ਕਰਕੇ।
ਉਹ ਝੌਂਪੜੀ ਕੋਲੇ।
ਤੇ ਬਾਕੀ ਹੁਣ ਜਾਣਾ ਘਰੇ ਮੈਂ, ਇਹ ਦੁੱਧ ਤੱਤਾ ਕਰਨਾ ਰੱਖ ਕੇ ਆਉਣਾ ਹਨਾ, ਇੱਕ ਵਾਲਾ ਦਵਾ ਕੇ ਤੇ ਉਦੋਂ ਬਾਅਦ ਜਿਹੜੀ ਸਮੱਗਰੀ ਪਾਉਣੀ ਆ ਪਾ ਕੇ ਫਿਰ ਰਾਤ ਨੂੰ ਨਾਈਟ ਸ਼ਿਫਟ ਲਾਵਾਂਗੇ ਆਪਾਂ ਕਬੂਤਰਾਂ ਤੇ, ਲਗਭਗ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਦੋ ਘੰਟੇ ਸਾਰੇ ਕਬੂਤਰਾਂ ਨੂੰ ਦੁੱਧ ਦੇ ਦਾਂਗੇ ਜਿੰਨੇ ਹੈਗੇ ਆਪਣੇ ਕੋਲੇ। ਹਾਂਜੀ ਮੇਰੇ ਵੀਰੋ, ਤੇ ਨਾਗ ਦਾ ਫੋਨ ਆਇਆ ਜੀ ਹੁਣੇ, ਕਹਿੰਦਾ ਮੈਨੂੰ ਮੇਰੇ ਵਾਲੇ ਨੰਬਰ ਤੇ ਫੋਨ ਲਾ, ਕਹਿੰਦਾ ਤੇਰਾ ਇੱਕ ਕਬੂਤਰ ਆਇਆ ਮੇਰੇ ਕੋਲੇ। ਮਹਾ ਬਣ ਗਈ ਗੱਲ, ਮੇਰੇ ਚਿੱਤ 'ਚ ਗਈ, ਮੈਨੂੰ ਨਾ ਬਚੀ ਆਖੀ ਵੀ ਆਂਦਾ ਸੀ ਸਹੁੰ ਲੱਗੇ। ਕਹਿੰਦਾ ਐਂ ਕਰ ਓਏ, ਬੀਦੂ ਵਾਲੀ ਜਾਂ ਚੰਨੂ ਫੋਨ ਲਾ ਕੇ ਪੁੱਛ ਲੈ, ਕਹਿੰਦਾ ਇੱਧਰ ਨੂੰ ਜਾਂਦੀ ਸੀ ਆਪਣੀ ਕਬੂਤਰੀ, ਤੇ ਮੈਨੂੰ ਲੱਗਦਾ ਜੇ ਕਿਤੇ ਕੱਛ ਕੰਤ ਲਈ ਹੋਈ ਤਾਂ ਨਾਗ ਬੀਦੋ ਵਾਲੀ ਪਾਰਟੀ ਦਾ ਹੱਕਦਾਰ ਬਣ ਜੂ। ਚਲੋ ਮੈਂ ਫੋਨ ਲਾ ਕੇ ਪੁੱਛਾਂ ਪਹਿਲਾਂ, ਕਲੀਅਰ ਕਰਾਂ ਕੀ ਹਿਸਾਬ ਕਿਤਾਬ। ਲਓ ਬਾਬਿਓ, ਮਿਲਕ ਰੈਡੀ ਹੈ ਜੀ ਅੱਜ, ਸੋ ਮੈਨੀ ਜੀ। ਹਾਂਜੀ, ਟੂ ਮੱਚ, ਸੌਰੀ ਗਲਤੀ ਹੋ ਗਈ। ਵਿੱਚ ਸੱਟ ਰਹੀ ਬਰੂਟੋਨ ਦਸ ਐਮ ਐਲ, ਠੀਕ ਹੈ ਕਿ ਨਹੀਂ? ਅਹ ਊਂ ਤੁਸੀਂ ਇਕੱਲਾ ਦੁੱਧ ਦੇ ਸਕਦੇ ਹੋ, ਜੋ ਤੁਹਾਨੂੰ ਗੜਬੜ ਲੱਗਦੀ ਹੈ ਕਬੂਤਰਾਂ ਦੇ ਲੀਵਰ 'ਚ ਮਾੜੀ ਮੋਟੀ, ਤਾਂ ਬਰੂਟੋਨ ਪਾ ਸਕਦੇ ਹੋ, ਠੀਕ ਹੈ ਕਿ ਨਹੀਂ? ਤੇ ਆਪਾਂ ਨੂੰ ਤਾਂ ਗੜਬੜ ਲੱਗਦੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਹਨਾ, ਛੱਕੀ ਮਾਣਾ ਆਪਣਾ ਮਹਿਮੀ ਵਾਲੇ ਆ ਭਾਈ, ਤਾਂ ਕਰਕੇ ਆਪਾਂ ਪਾ ਹੀ ਲੈਂਦੇ ਹੁੰਦੇ ਹੈਗੇ। ਚਲੋ ਕਰਾਂ ਹਲਾਲ ਕੇ ਉਹਨੂੰ ਚੰਗੀ ਤਰ੍ਹਾਂ ਹਨਾ ਬਈ, ਤੇ ਕਰਾਂ ਸਟਾਰਟਿੰਗ ਵਾਢੇ ਤੋਂ ਲੈ ਕੇ ਲਗਭਗ ਅੱਸੀ ਕਬੂਤਰ ਕੱਢ ਰਹੇ ਆ, ਮੈਨੂੰ ਬਾਰਾਂ ਵੱਜ ਜਾਣਗੇ, ਤਾਂ ਕਰਕੇ ਮੈਂ ਗੈਟਅਪ ਚੇਂਜ ਕਰ ਲਿਆ। ਆ ਇੱਕ ਨਵੀਂ ਪਾ ਲਿਆਂਦੀ ਬ੍ਰਾਂਡ ਨਿਊ ਟੀ-ਸ਼ਰਟ ਜਮਾਂ ਹਨਾ, ਪਾਟੀ ਪੁਰਾਣੀ, ਤੇ ਕਹਾ ਸੀਕੇ ਦੀ ਆਪਣੀ ਪੁਰਾਣੀ ਜੀ ਲੋਅਰ, ਪਹਿਲਾਂ ਭੀੜੀ ਜੀ, ਪਹਿਲਾਂ ਬਾਹਰੋਂ ਬੂਰੋਂ ਭੇਜੀਆਂ ਸੀਗੀਆਂ, ਉਹ ਕੱਢ ਕੁੱਢ ਕੇ ਪਾ ਪੂ ਲਈਆਂ ਹਨਾ। ਤੇ ਚਲੋ ਕਰਾਂ ਕਰਾਂ ਕੰਪਲੀਟ ਸਾਰਾ ਕੰਮ। ਹਾਂ ਸੱਚ, ਕੱਛ ਕਾਂ ਵਾਲਾ ਬੱਚਾ ਮਿਲ ਗਿਆ ਬਈ, ਉਹ ਬੀਦੋ ਵਾਲੀ ਜਾ ਵੜਿਆ ਸੀਗਾ ਅੱਜ, ਤੇ ਅੱਜ ਨਾਗ ਆਪਣਾ ਮਿੱਤਰ ਤੁਹਾਨੂੰ ਪਤਾ ਜਿਹੜੇ ਬੀਦੋ ਵਾਲਾ, ਤੇ ਉਹਨੇ ਆਪੇ ਫੋਨ ਕਰਤਾ, ਉਹਦੇ ਬਹਿ ਗਿਆ ਜਾ ਕੇ ਲੱਗੀ ਤੇ ਕਮਾਲ ਹੋ ਗਿਆ ਬਈ, ਇਹ ਤਾਂ ਸਿਰਾ ਲੱਗ ਗਈ। ਉਹਦੇ ਬਾਰੇ ਵੀ ਚਲੋ ਗੱਲਬਾਤ ਕਰਾਂਗੇ। ਬੱਚਾ ਆਪਣਾ ਮਿਲ ਗਿਆ ਨਾਗ ਨਾਲ। ਪਹਿਲੀ ਗੱਲ ਤਾਂ ਨਾਗ ਦਾ ਬਹੁਤ ਬਹੁਤ ਧੰਨਵਾਦ ਹਨਾ ਵੀ ਬੀਦੋ ਵਾਲੇ ਆਪਣੇ ਮਿੱਤਰ ਦਾ, ਜਿਹਨੇ ਆਪ ਫੋਨ ਲਾ ਕੇ ਦੱਸਿਆ ਆਪਾਂ ਨੂੰ। ਕਹਿੰਦਾ ਬਈ ਮੇਰੇ ਪੰਜ ਕੁ ਵਜੇ ਛਤਰੀ ਤੇ ਬਹਿ ਗਏ ਸੀ ਆ ਕੇ, ਤੇ ਜਦੋਂ ਮੈਂ ਲਾਹ ਕੇ ਦੇਖਾ ਮਨਪ੍ਰੀਤ ਸਿੱਧੂ ਕਹਿੰਦਾ ਵੀ ਇਹ ਤਾਂ ਆਪਣੇ ਘਰ ਦਾ ਹੀ ਬੱਚਾ, ਚੱਲ ਤਾਂ ਕਰਕੇ ਮੈਂ ਰੱਖ ਲਿਆ, ਦਾਣੇ ਦੂਣੇ ਖਵਾਏ, ਤੇ ਕਹਿੰਦਾ ਕੱਲ ਨੂੰ ਮੈਂ ਤੇਰੇ ਕੋਲੇ ਛੱਡ ਜੂੰਗਾ ਆਪੇ ਘਰੇ, ਦੱਸ ਦੀ ਮੈਨੂੰ ਫੋਨ ਕਰਤੇ, ਕਹਿੰਦਾ ਘਰੇ ਪਹੁੰਚਦਾ ਕਰ ਦੂੰ ਕੱਲ ਨੂੰ ਮੈਂ। ਇਹੋ ਜਿਹੇ ਬੰਦੇ, ਇਹੋ ਜਿਹੇ ਯਾਰ ਮਿੱਤਰ ਹੋਣੇ ਚਾਹੀਦੇ ਆ, ਠੀਕ ਹੈ ਕਿ ਨਹੀਂ, ਜਿਹੜੇ ਆਪ ਫੜ ਕੇ ਆਪ ਘਰੇ ਫੜਾਉਣ ਤਿੱਕਰ ਵੀ ਆਉਂਦੇ ਆ ਬਾਈ ਵੀ ਤੇਰਾ ਜਾਨਵਰ ਆ ਗਿਆ ਆਪਣੇ ਕੋਲੇ ਹਨਾ, ਤੇ ਰੱਖ। ਤਾਂ ਕਰਕੇ ਹਾਈ ਕਰਦਾ ਫਿਰਦਾ ਓਏ ਹੈਂ। ਠੀਕ ਹੈ, ਠੀਕ ਹੈ। ਹਾਂਜੀ ਮੇਰੇ ਵੀਰੋ, ਇੱਕ ਖੋਡਾ ਕਰਤਾ ਜੀ ਕੰਪਲੀਟ, ਤੇ ਨਵੀਂ ਸਕੀਮ ਲਾਉਣੀ ਪਈ ਬ్రో ਆਪਾਂ ਨੂੰ। ਹੁਣ ਜਾਲ ਲਿਆਉਣਾ ਪਾ ਚੱਕ ਚੱਕ ਕੇ, ਠੀਕ ਹੈ ਕਿ ਨਹੀਂ? ਹੁਣ ਸਕੀਮ ਕੀ ਹੈ, ਉਹ ਖੜ ਜੋ ਅੜ ਗਈ ਗਰਾਰੀ। ਜਾਲ ਐਂ ਕਰਾਂਗੇ ਆਪਾਂ, ਜਾਲ ਰੱਖ ਕੇ ਵਿੱਚ, ਠੀਕ ਹੈ, ਖੁੱਡੇ ਦੇ ਸਾਰੇ ਲਾਈਟਾਂ ਬੁਝਾ ਕੇ ਸਾਰੇ ਕਬੂਤਰ ਪਹਿਲਾਂ ਜਾਲ 'ਚ ਪਾ ਲਾਂਗੇ ਚੱਕ ਕੇ, ਠੀਕ ਹੈ। ਜਾਲ 'ਚ ਪਾ ਕੇ ਉਦੋਂ ਬਾਅਦ ਭਾਵੇਂ ਲਾਈਟਾਂ ਛੱਡ ਦਈਏ ਤੇ ਭਾਵੇਂ ਲਾਈਟਾਂ ਬੰਦ ਹੀ ਰਹਿਣ ਦੇਗੇ, ਠੀਕ ਹੈ। ਫਿਰ ਜਾਲ 'ਚ ਇੱਕ ਕੱਢਣਾ ਦੁੱਧ ਵਾਲਾ ਜੱਗ ਤੇ ਉਹ ਕੋਲ ਰੱਖਣੇ ਸਿਰਿੰਜ, ਮੈਂ ਬਾਹਰ 'ਚ ਬੈਠ ਕੇ ਪੱਟ ਤੇ ਧਰ ਕੇ ਦੇਣਾ, ਬਾਹਰ ਛੱਡਣਾ, ਪੱਟ ਤੇ ਧਰ ਦੇਣਾ, ਬਾਹਰ ਛੱਡਣਾ, ਨਾ ਕੋਈ ਰਵੇ ਤੇ ਨਾ ਕੋਈ ਮਿਸ ਅੰਡਰਸਟੈਂਡਿੰਗ ਜਾਂ ਕੋਈ ਕਨਫਿਊਜ਼ਨ ਵਗੈਰਾ ਨਹੀਂ ਹੁੰਦੀ, ਹਨਾ। ਇਹ ਵੀ ਦਿਮਾਗ ਆਪਾਂ ਹੁਣੇ ਹੀ ਲਾਇਆ ਤੋਂ ਪਹਿਲਾਂ ਕਬੂਤਰ ਨਾਲ ਉਹ ਬਾਹਲਾ ਤੰਗ ਕੀਤਾ ਪਰਲੇ ਖੁੱਡਿਆਂ ਨੇ ਬਈ, ਹਨਾ। ਮੈਂ ਰਾਤ ਨੂੰ ਮਤਲਬ ਬਾਹ ਆਉਂਦਾ ਸੀ ਐਂ ਫੜਰ ਫੜਰ ਇਹ ਉਹ, ਫਿਰ ਮੈਂ ਜਾਲ ਲਿਆਂਦਾ, ਫਿਰ ਮੈਂ ਜਾਲ ਚ ਪਾ ਲਏ। ਆ ਕਿਹਨੇ ਕਰਤਾ ਕੰਮ? ਕਿਹੜੇ ਨੇ ਗਲੱਚਤਾ? ਇੱਕ ਨੇ ਗਲੱਚਤਾ ਭੈਣ ਚੋ ਗੰਦ ਨੇ। ਚਲੋ ਕੋਈ ਨਾ, ਇਹ ਗਲੱਛੀ ਵੀ ਹੋਣੇ ਆ। ਉਹ ਜਾਂਦੀ ਪਰਾਂ ਦੇਖ ਲਈ ਮੈਂ, ਉਹ ਕਮੰਡਲੀ ਨੇ ਗਲੱਛਿਆ। ਚਲੋ ਕੋਈ ਨਾ। ਹਾਂਜੀ ਮੇਰੇ ਵੀਰੋ, ਦੂਜਾ ਖੁੱਡਾ ਵੀ ਕੱਢਤਾ ਜੀ। ਦੂਜਾ ਖੁੱਡਾ ਬੜੀ ਆਸਾਨੀ ਨਾਲ ਕੱਢਤਾ ਯਾਰ, ਇਹ ਤਾਂ ਐ ਗੱਪ ਨੂੰ ਹੀ ਕੱਢਤਾ। ਇੱਕ ਤਾਂ ਨਾ ਚੱਕਰ ਕੀ, ਉਹਦੇ ਚ ਬੱਚੇ ਥੋੜੇ ਛੋਟੇ ਐ, ਜਿਹੜੇ ਛੋਟੇ ਬੱਚੇ ਉਹ ਜ਼ਿਆਦਾ ਤੜਫੜ ਕਰਦੇ ਐ। ਜਿਹੜੇ ਬੱਚੇ ਹੁਣ ਵੱਡੇ ਹੋ ਚੱਲੇ, ਪੱਠੇ ਪੱਠੀਆਂ ਬਣ ਚੱਲੇ, ਦੋ ਦੋ ਕਲੀਆਂ ਰਹਿ ਗਈਆਂ, ਇੱਕ ਇੱਕ ਕਲੀ ਰਹਿ ਗਈਆਂ ਏ, ਉਹ ਸਿਆਣੇ ਐ। ਇਹ ਟਿਕੇ ਬੈਠੇ ਰੇ ਵਧਗਾ, ਇਹ ਟੇਕਿਆ ਤਾਂ ਜਰਾਂਦ ਨਾਲ ਲਈ ਗਏ, ਕਿਸ ਨੇ ਤੜਫੜ ਨਹੀਂ ਕੀਤੀ। ਉਹ ਤਾਂ ਭੈਣ ਚੋਂ ਐਂ ਕਰਦੇ ਸੀ ਯਾਰ, ਜਿਵੇਂ ਭੈਣ ਨਾਲ ਫੜਾ ਫੜਾ ਵੱਜਦੇ ਸੀਗੇ ਯਾਰ ਇੱਕ ਦੂਜੇ ਦੂਜੇ ਨਾਲ। ਇਹਦਾ ਢਿੱਡ ਬੜਾ ਭਰਿਆ ਹੁੰਦਾ, ਭੈਣ ਚੋਂ ਗੱਲ ਹੀ ਨਹੀਂ ਆਉਂਦੀ ਕੋਈ। ਤੇ ਇਧਰੋਂ ਸਿਰਫ ਇੱਕ ਨੇ ਕਲੱਚਿਆ, ਸਿਰਫ ਇੱਕ ਨੇ, ਇਧਰੋਂ ਇੱਕ ਨੇ ਦੁੱਧ ਦਾ ਤੇਰ੍ਹਵੇਂ ਰਤਨ ਦਾ ਅਪਮਾਨ ਕੀਤਾ, ਬਾਕੀ ਸਭ ਸੈੱਟ ਹੈ। ਇਧਰੋਂ ਤਾਂ ਬਈ ਤੁਹਾਨੂੰ ਪਤਾ ਹੀ ਹੈ, ਝੋਟੇ ਓਕੇ ਹੀ ਹੈ। ਇਹ ਤਾਂ ਕਹਿੰਦੇ ਚੱਕਰੀ ਕੋਈ ਨਹੀਂ, ਕੋਈ ਮਰਜ਼ੀ ਧੱਕ ਦੇ, ਕਹਿੰਦੇ ਮਾਲਕਾ ਇਸ ਤਾਂ ਤੇਰੇ ਨਾਲ ਹੀ ਹੈ। ਓਕੇ ਹੋ ਗਈ ਰਿਪੋਰਟ। ਟਾਈਮ ਲੈਪਸ ਦੀ ਮਦਦ ਨਾਲ ਤੁਹਾਨੂੰ ਵੀ ਦਿਖਾਤਾ ਨਾ ਵੀ ਕੀ ਸੀਨ ਹੁੰਦਾ, ਲਗਭਗ ਅੱਧ ਪਚੱਧ ਜਾ। ਤੇ ਸਾਰਿਆਂ ਨੂੰ ਦੇਤਾ ਬਰੋ ਮੇਰੇ ਹਿਸਾਬ ਨਾਲ ਤਾਂ, ਕੋਈ ਇੱਕ ਅੱਧਾ ਰਹਿ ਗਿਆ ਹੋਵੇ ਤਾਂ ਕਹਿਣਾ ਕੀ ਹੈ, ਹਨਾ। ਆਹ ਕੀ ਡਿੱਗਿਆ ਪਿਆ ਉਹ ਭੈਣ ਨਹੀਂ ਬਾਸ਼ਲ ਜੀ। ਅੱਛਾ ਹੈ ਇਹ, ਅੱਛਾ ਠੀਕ ਹੈ, ਓਕੇ। ਇਹਦੇ ਜਾਲ ਦੀ ਡਿੱਗੀ ਹੋਊਗੀ ਤਾਂ ਉਹਦੇ ਉੱਤੋਂ ਲੈ ਕੇ, ਹਨਾ। ਤੇਰੀ ਕਾਹਦੀ ਡਿੱਗ ਪਈ? ਅੱਛਾ ਇਹਦੇ ਇੱਕ ਪੈਰ ਦੀ ਡਿੱਗ ਪਈ ਬਰੋ ਇਹਦੀ ਥੱਲੜੀ। ਮੈਂ ਵੀ ਖਵਾਸ਼ਲ ਜੀ ਡਿੱਗੀ ਪਈ ਹੈ। ਹੋ ਗਿਆ ਜੀ ਕੰਮ ਡਨ ਤੇ ਬਸ ਕਰਦੀ ਵਲੌਗ the and. ਪੂਰੇ ਦੋ ਘੰਟੇ ਹੋ ਗਏ ਬਰੋ, ਪੂਰੇ ਦੋ ਘੰਟੇ। ਨੱਕ 'ਚ ਮੇਰੇ ਤਾਂ ਪਤਾ ਨਹੀਂ ਕੀ ਖੰਭ ਖੁੰਭ ਵੜ, ਰੇਤਾ ਰੂਤਾ ਵੜ, ਨਲੀ ਲੱਗ ਗਈ, ਮੈਂ ਭਾਵੇਂ ਮੂੰਹ ਸਿਰ ਚਿੱਟਾ, ਸਾਰਾ ਬੁਰਾ ਹਾਲ ਹੋ ਗਿਆ। ਤੇ ਜਿਹੜਾ ਬਾਈ ਦਾ ਮਿਲਕ ਸੀ ਬ్రో, ਉਹ ਆਪਾਂ ਵੱਡੀਆਂ ਕਬੂਤਰਾਂ ਨੂੰ ਦੇਤਾ ਤੇ ਜੱਗ ਜਮਾਂ ਵਿਹਲਾ ਕਰਤਾ ਬਈ। ਸਾਰੇ ਬੱਚਿਆਂ ਨੂੰ ਕਲੀਅਰ ਕਰਕੇ ਵੀ ਨਾ ਇਧਰ ਪੰਜ ਚਾਰ ਵੱਡਿਆਂ ਕਬੂਤਰਾਂ ਨੂੰ ਮੈਂ ਉਹਦੀ ਦੇਤਾ, ਠੀਕ ਹੈ ਕਿ ਨਹੀਂ। ਤੇ ਬਾਕੀ ਅੱਜ ਇਹਨਾਂ ਨੂੰ ਦਾਣੇ ਪਾਏ ਸੀ ਘੱਟ, ਇਹ ਕੱਲ ਨੂੰ ਮਲਪਾਂ ਵਾਲੀ ਦਵਾਈ ਲਾਉਣੀ ਹੈ। ਬਾਕੀ ਰਾਤ ਦੀ ਰੈਕਰੀ ਮਾੜੀ ਮਾੜੀ ਹੁੰਦੀ ਹੈ। ਰਕਾਲੀ ਵੀ ਕੋਈ ਮੱਸਦੀ। ਹਾਂ ਪੁੱਤ, ਕੀ ਹੋ ਗਿਆ ਹੈ? ਆਇਆ ਫਿਰ, ਆਇਆ ਆਇਆ, ਭੁੱਖ ਲੱਗੀ ਹੈ? ਹੈ ਆਇਆ ਫਿਰ, ਆਇਆ ਆਇਆ, ਭੁੱਖ ਲੱਗੀ ਹੈ। ਆਹੀ ਭੁੱਖ ਨੇ ਉਦੋਂ ਭਾਈ ਸੀ ਤੈਨੂੰ ਇੰਨੇ ਖੜੇ, ਮੈਨੂੰ ਲੱਗ ਗਿਆ ਪਤਾ। ਜੇ ਕੋਈ ਦੋ ਚਾਰ ਬਦਾਮ ਵੱਧ ਦਿੱਤੇ ਹੁੰਦੇ, ਦੋ ਚਾਰ, ਸਿਰਫ ਦੋ ਚਾਰ ਬਦਾਮ ਵੱਧ ਦਿੱਤੇ ਹੁੰਦੇ, ਕੀ ਆ ਬਾਈ ਚ ਵੜ ਜਾਂਦੀ ਆ ਇਹ। ਚਲੋ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਇਹ ਬਾਹਲੀ ਮਾਸੀ ਸੀ ਉਦੋਂ ਵੀ ਆਈ। ਹਾਂ ਆਇਆ ਆਇਆ ਮਿੱਠੀ, ਆਇਆ ਆਇਆ। ਚਲੋ ਕੋਈ ਨਾ, ਓਕੇ ਬ్రో। ਕਈ ਕਬੂਤਰ ਮਸਤ ਨੇ ਮੇਰੇ ਤੇ, ਮੰਨ ਕੇ ਚਲੋ ਆਵਾਜ਼ ਤੇ ਹੱਥ ਤੇ ਹਨਾ ਬੋਲ ਮਾਰਦਾ ਉਦੋਂ। ਬਾਕੀ ਠੀਕ ਆ, ਓਕੇ ਬ్రో, ਕੱਲ ਨੂੰ ਦੇਖਦੇ, ਕੱਲ ਨੂੰ ਮਿਲਦੇ ਜੀ। ਉੱਠੇਗਾ ਤਾਂ ਕੀ ਬਣਦੇ ਆ। Okay, bye bye, good night. ਬਾਕੀ ਸਵੇਰੇ ਫੇਰ ਜਾਣਾ ਹੁੰਦਾ ਮੈਂ ਯਾਰ ਲਗਭਗ ਅੱਠ ਨੌ ਵਜੇ ਆ, ਲੰਬੀ ਲੰਬੀ ਬਾਦਲ ਉਦੋਂ ਫੇਰ ਜਾਣਾ ਮੈਂ ਤਿੰਨ ਕੁ ਵਜੇ ਇਧਰ ਮਲੋਟ ਕਰਨੀ, ਇਹ ਵੀ ਪੱਕੀ ਡਿਊਟੀ ਹੈ ਅਪ ਡਾਊਨ ਦੀ। ਚਲੋ ਕੋਈ ਨਾ, ਓਕੇ ਜੀ, ਬਾਏ ਬਾਏ, ਗੁੱਡ ਨਾਈਟ ਸੌ ਸਾਰੇ।